ਪਰਾਚੀਨ ਕਾਲ ਤੋਂ ਗੁਰੂ ਗੰਨ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਚ ਖੰਡਾ ਸ੍ਰੀ ਸਾਬ ਯ ਵਰਛਾ ਕੁਛ ਨਾ ਕੁਛ ਰੱਖ ਦਿੰਦੇ ਸਨ ਤਾਂ ਮੈਂ ਪਹਿਲੇ ਸਮਝਦਾ ਸੀ ਸਜਾਵਟ ਹੈ ਬਿਲਕੁਲ ਸਜਾਵਟ तमाम ਅਸਥਾਨਾਂ ਦੇ ਚ ਡੇਰਿਆਂ ਦੇ ਆਸ਼ਰਮਾਂ ਦੇ ਚ ਗੁਰੂ ਗੰਨ ਸਾਹਿਬ ਜੀ ਦੀ ਹਜ਼ੂਰੀ ਚ ਇੱਕ ਸ੍ਰੀ ਸਾਬ ਰੱਖ ਦਿੱਤੀ ਜਾਂ ਇੱਕ ਖੰਡਾ ਰੱਖ ਦਿੱਤਾ ਜਾਂ ਕੋਈ ਤੀਰ ਰੱਖ ਦਿੱਤੇ ਦੋ ਇਸ ਤਰ੍ਹਾਂ ਆਮ ਗੁਰਦੁਆਰੇ ਦੇਖਣ ਨੂੰ ਮਿਲਦਾ ਹੈ तमाम ਭਾਰਤ ਦੇ ਮੈਂ ਸਮਝਦਾ ਸੀ ਇਹ ਸਜਾਵਟ ਹੈ ਲੇਕਿਨ ਆਪ ਦੀ ਗਿਆਤ ਲਈ ਅਰਜ਼ ਕਰਾਂ ਇਹ ਸਮਝ ਮੈਨੂੰ ਵੀ ਸਨ 84 ਚ ਪਈ ਹੈ ਉਸ ਤੋਂ ਪਹਿਲੇ ਨਹੀਂ ਹਾਲਾਤ ਕੋ ਜਿਸ ਢੰਗ ਦੇ ਬਣੇ ਮੈਨੂੰ ਕਾਫੀ ਕੁਝ ਠੋਕਰਾਂ ਖਾਣੀਆਂ ਪਈਆਂ ਤੇ ਮੈਂ ਉਹਨਾਂ ਦੇ ਨਾਲ ਜਾ ਕੇ ਹਜ਼ੂਰ ਸਾਹਿਬ 15-20 ਦਿਨ ਰਹਿਣਾ ਜੋ ਹੈ ਬਣਾ ਲਿਆ ਬਈ ਇੱਥੇ ਰਹਿੰਦੇ ਆ 15-20 ਦਿਨ ਪ੍ਰਬੰਧਕਾਂ ਨੇ ਹੁਕਮ ਕਰ ਦਿੱਤਾ ਵੀ ਤੁਸੀਂ ਇਤਨੇ ਦਿਨ ਰਹਿਣਾ ਹੈ ਤਾਂ ਸਵੇਰੇ ਕਥਾ ਜ਼ਰੂਰ ਕਰੋ। ਭਾਵੇਂ ਮੈਂ ਉਹਨਾਂ ਨੂੰ ਕਹਿਣ ਲੱਗਾ ਵੀ ਨਹੀਂ। ਮੈਨੂੰ ਰੈਸਟ ਕਰਨ ਦੇ ਮੈਂ ਆਇਆ ਹਾਂ ਉਂਜੀ ਆਰਾਮ ਕਰਨਾ ਹੈ। ਤੇ ਪਿਛੋਕੜ ਗੱਲ ਦਉ ਨਾ ਵਿਚਾਰਿਆਂ ਨੂੰ ਨਾਮ ਪਤਾ ਤਾਂ ਮੈਂ ਕਥਾ ਫੇਰ ਸ਼ੁਰੂ ਕਰ ਦਿੱਤੀ। ਜਿਹੜੇ ਸੱਜਣ ਤੁਹਾਡੇ ਵਿੱਚੋਂ ਹਜ਼ੂਰ ਸਾਹਿਬ ਗਏ ਹੋਣਗੇ ਉਹਨਾਂ ਨੂੰ ਪਤਾ ਹੋਵੇਗਾ ਉਥੋਂ ਦੀ ਮਰਿਆਦਾ ਦਾ। ਅੰਦਰ ਜੋ ਅੰਗੀਠਾ ਸਾਹਿਬ ਹੈ اتے شسترا کی سجاوٹ ہے شسطر عمرت ویلے کیرتن آرمبھ ہو جاندہ ہے اور غالباً چھ سوا چھ وجہ دروازے کھل دیں جیسے دروازے کھل دیں پہلے نگارے وجہ دیں اور سگتا پرکرما کردیا نے بار بار پرکرما کردیا نے ਵਾਰੀ ਵਾਰੀ ਗੇਟ ਖੁੱਲਦੇ ਨੇ ਪਹਿਲਾ ਦੂਜਾ ਤੀਜਾ ਚੌਥਾ ਇਸ ਤਰ੍ਹਾਂ ਵਾਰੀ ਵਾਰੀ ਦਰਵਾਜ਼ੇ ਖੁੱਲਦੇ ਨੇ ਔਰ ਸੰਗਤਾਂ ਪਰ ਕਰਮਾਂ ਕਰਦੀਆਂ ਨੇ ਵਿਚਾਰੇ ਦਰਵਾਜ਼ਿਆਂ ਤੇ ਮੱਥਾ ਟੇਕ ਕੇ ਫਿਰ ਅਰਦਾਸ ਹੁੰਦੀ ਏ ਫਿਰ ਸੰਗਤਾਂ ਬੈਠਦੀਆਂ ਨੇ ਹੁਕਮਨਾਮਾ ਹੁੰਦਾ ਹੈ ਫਿਰ ਰਾਗੀ ਸਿੰਘ ਬਦਲ ਜਾਂਦੇ ਨੇ ਦੂਜਾ ਜੱਥਾ ਬੈਠਦਾ ਹੈ ਉੱਥੋਂ ਦੀ ਇਹ ਮਰਿਆਦਾ ਔਰ ਉਸ ਜੱਥੇ ਦੀ ਕੀਰਤਨ ਦੀ ਸਮਾਪਤੀ ਤੋਂ ਬਾਅਦ ਕਥਾ ਹੁੰਦੀ ਏ ਉਦਾਸ ਕਰਦਾ ਰਿਹਾ ਸੀ ਮੈਂ ਕਿਤੇ ਅੰਮ੍ਰਿਤਵਿਲੇ ਬੈਠਾ ਜਾਣਾ ਰੋਜ਼ ਆਉਂਦਾ ਸੀ ਉਹ ਜਿਉਂ ਪ੍ਰਕਰਮਾ ਹੋਈ ਜਿਵੇਂ ਮੈਂ ਪ੍ਰਕਰਮਾ ਅਰੰਭ ਕੀਤੀ ਤੇ ਦਰਵਾਜ਼ਾ ਖੁੱਲ੍ਹਾ ਲੋਕਾਂ ਨੇ ਮੱਥਾ ਟੇਕਣਾ ਸ਼ੁਰੂ ਕੀਤਾ ਮੈਂ ਵੀ ਰੋਜ਼ ਟੇਕਦਾ ਸੀ ਪਰ ਅੱਜ ਤਰਕ ਪੈਦਾ ਹੋ ਗਈ ਮੈਂ ਕਿਤੇ ਸਾਹਮਣੇ ਪਿਸਟਲ ਨੇ ਟੋਪੀਦਾਰ ਬੰਦੂਕਾਂ ਨੇ ਬਰਛੇ ਨੇ ਨੇਜ਼ੇ ਨੇ ਤਲਵਾਰਾਂ ਨੇ ਇਨਾਂ ਨੂੰ ਮੱਥਾ ਟੇਕੀ ਇਹ ਕੋਈ ਸਾਡੇ ਗੁਰੂ ਨੇ। ਇਹ ਕਹੀਂ ਨਾ ਜਾਣੋ। ਤਰਕ ਬੁੱਧੀ ਦੇ ਮੁਤਾਬਕ ਤਰਕ ਪੈਦਾ ਹੋ ਗਈ। ਅਕਲ ਅੱਗੇ ਆ ਗਈ। ਸ਼ਰਧਾ ਪਿੱਛੇ ਰਹਿ ਗਈ। ਮੈਂ ਕਿ ਹੱਦ ਹੋ ਗਈ। ਪਿਸਤਲ ਨੂੰ ਕਿਉਂ ਮੱਥਾ ਟੇਕੀਏ? ਕਿ ਬੰਦੂਕ ਨੂੰ ਕਿਉਂ ਮੱਥਾ ਟੇਕੀਏ ਕੋਈ ਸਾਡੀ ਗੁਰੂ। ਇਸ ਤਰ੍ਹਾਂ ਦੀ ਬੜੀ ਪਰਬਲ ਤਰਕ ਪੈਦਾ ਹੋ ਗਈ ਤੇ ਮੈਂ ਸਾਹਮਣੇ ਖੜਾ ਹੋ ਗਿਆ। ਮੈਂ ਕਰਮਾ ਵੀ ਛੋੜ ਦਿੱਤੀ। ਸੋਚਾਂ ਚ ਪੈ ਗਿਆ ਮਨ ਉਸ ਵਕਤ ਵੇਸੀ ਸ਼ਬਦ ਦੇ ਪੁਜਾਰੀ ਆ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮੱਥਾ ਟੇਕਣ ਵਾਲੇ ਆ ਤੇ ਇਹ ਕੀ ਤੀਰਾਂ ਨੂੰ ਮੱਥਾ ਟੇਕਣਾ ਤਲਵਾਰਾਂ ਨੂੰ ਮੱਥਾ ਟੇਕਣਾ ਬਰਛਿਆਂ ਨੂੰ ਮੱਥਾ ਟੇਕਣਾ ਪਰ ਛੋਟੀਆਂ-ਛੋਟੀਆਂ ਟੋਪੀਦਾਰ ਬੰਦੂਕਾਂ ਨੂੰ ਮੱਥਾ ਟੇਕਣਾ ਪਿਸਟਲ ਪੈਣੇ ਇਹਨਾਂ ਨੂੰ ਮੱਥਾ ਟੇਕਣਾ ਤਰਕ ਪੈਦਾ ਹੋ ਗਿਆ ਪੁਜਾਰੀ ਸਿੰਘ ਵੀ ਸਾਹਮਣੇ ਬੈਠਾ ਮੈਂ ਦੇਖ ਰਿਹਾ ਸੀ ਹੱਸ ਵੀ ਪਿਆ ਵੀ ਸਿੰਘ ਦੇ ਅੰਦਰ ਇਸ ਗੈਨੇ ਸਿੰਘ ਦੇ ਅੰਦਰ ਕੋਈ ਤਰਕ ਜ਼ਰੂਰ ਪੈਦਾ ਹੋਈ ਜੀ ਪ੍ਰਕਰਮਾ ਹੋਈ ਅਰਦਾਸਾ ਹੋਇਆ ਹੁਕਮਨਾਮਾ ਹੋਇਆ ਸੰਗਤਾਂ ਬੈਠ ਗਈਆਂ ਮੈਂ ਵੀ ਬੈਠ ਕੇ ਰਾਗੀ ਜੱਥਾ ਬਦਲੇ ਤੇ ਰਾਗੀ ਜੱਥੇ ਨੇ ਇਹ ਸ਼ਬਦ ਅਰੰਭ ਕੀਤਾ کرپان کھڑک تبک تبر ار تیر سہب سروئی سہ تھی یہی ہمارے پیر اے کھنڈا اے سہتی اے تو اے بندوق اے تلوار اے نیزا اے برچھا اے میرے پیر نے میرے گرو نے اے میرے مرشد نے بس ایک دم دماغ سوچنچ چ پہ ਮੁਰਸ਼ਦ ਪੀਰ ਬਸ ਉੱਥੋਂ ਹੀ ਖਿਆਲ ਮੇਰੇ ਬਣੇ ਸਿੱਖ ਦਾ ਜਨਮ ਹੋਇਆ ਹੈ ਸ਼ਬਦ ਦੇ ਵਿਚਾਰ ਤੋਂ ਸਿੰਘ ਦਾ ਜਨਮ ਹੋਇਆ ਹੈ ਗੁਰੂ ਦੀ ਤਲਵਾਰ ਤੋਂ ਜਿਸ ਤੋਂ ਜਨਮ ਹੁੰਦਾ ਹੈ ਉਸ ਦਾ ਮੁਰਸ਼ਦ ਆਉਂਦਾ ਹੈ ਸ਼ਬਦ ਤੋਂ ਜਨਮ ਹੋਇਆ ਸਿੱਖ ਦਾ ਤੋਂ ਸਿੱਖ ਤੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕੇਗਾ ਸ਼ਬਦ ਨੂੰ ਮੱਥਾ ਟੇਕੇਗਾ ਸਿੰਘ ਦਾ ਜਨਮ ਹੋਇਆ ਸ਼ਸਤਰ ਨੂੰ ਤੇ ਉਹ ਤੇ ਸ਼ਸਤਰ ਨੂੰ ਮੱਥਾ ਟੇਕੇਗਾ ਫਿਰ ਮੈਨੂੰ ਸਮਝ ਆਈ ਕਿ ਸਾਰੇ ਗੁਰਦੁਆਰਿਆਂ 'ਚ ਗੁਰਗ੍ਰੰਥ ਸਾਹਿਬ ਦੀ ਹਜ਼ੂਰੀ ਦੀ ਸੇਵਾ ਕਿਉਂ ਰੱਖਦੇ ਨੇ ਖੰਡਾ ਕਿਉਂ ਰੱਖਦੇ ਨੇ ਸ਼੍ਰੀ ਸਾਹਿਬ ਕਿਉਂ ਰੱਖਦੇ ਨੇ ਦਰ ਸਿੰਘ ਕਿਸ ਨੂੰ ਮੱਥਾ ਟੇਕੇ ਸਿੰਘ ਤੇ ਸ਼ਸਤਰ ਨੂੰ ਮੱਥਾ ਟੇਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਾਣੀ ਆਪ ਸਾਰੀ ਤਾਂ ਬੇਨਤੀ ਕਰਦੇ ਨੇ ਜੋਦੜੀ ਕਰਦੇ ਨੇ ਔਰ ਜਿਤਨੀ ਬਾਣੀਆਂ ਬੇਨਤੀ ਦੇ ਰੂਪ ਵਿੱਚ ਪੇ ਇੱਕ ਥਾਂ ਤੇ ਕਹਿੰਦੇ ਨੇ ਮੇਰੀ ਬੇਨਤੀ ਨਹੀਂ ਮੇਰਾ ਹੁਕਮ ਹੈ ਬੇਨਤੀ ਨਹੀਂ ਜੋਦੜੀ ਨਹੀਂ ਹੁਕਮ ਔਰ ਇਹ ਮੇਰਾ ਹੁਕਮ ਮੰਨਣਾ ਹੀ ਪਏ ਮੈਂ ਹੈਰਾਨ ਸਾਰੀ ਬਾਣੀ ਦੇ ਚ ਬੇਨਤੀ ਤਰਲਾ ਜੋਦੜੀ ਲੇਕਿਨ ਇਹ ਇੱਕ ਥਾਂ ਤੇ ਕਹਿੰਦੇ ਨਹੀਂ ਮੇਰੀ ਅਗੇ ਇਹ ਬਚਨ ਨੇ ਪਾਤਸ਼ਾਹ ਦੇ ਅਹ ਮੋਰ ਆਗਿਆ ਸੁਨੋ ਤੁਮ ਪਿਆਰੇ ਬਿਨਾ ਸ਼ਸਤਰ ਕੇ ਸੰਗ ਦੇਵੋ ਨਾ ਦੀਦਾਰੇ ਤੇ ਮੇਰੀ ਆਗਿਆ ਹੈ ਤੇ ਮੇਰਾ ਹੁਕਮ ਹੈ ਬਿਨਾ ਸ਼ਸਤਰ ਤੇ ਬਿਨਾ ਕੇਸ਼ ਤੋਂ ਮੈਨੂੰ ਦਰਸ਼ਨ ਨਾ ਦੇਣੇ ਮੇਰੇ ਕੋਲ ਨਾ ਆਉਣਾ ਬਿਲਕੁਲ ਇਨਕਾਰ ਬਿਲਕੁਲ ਇਨਕਾਰ ਤੋਂ ਇਹਨਾਂ ਦੀ ਮੰਨਤ ਤਾਂ ਹੁਣ ਮੈਂ ਤੁਹਾਡੇ ਸਾਹਮਣੇ ਰੱਖਣੀ ਹੈ ਬਿਲਕੁਲ ਇਨਕਾਰ ਕਿ ਮੇਰੇ ਕੋਲ ਆ ਹੀ ਨਾ ਗੱਲ ਖਤਮ ਔਰ ਫਿਰ ਕਹਿੰਦੇ ਨੇ ਮੇਰੀ ਜੋਜੜੀ ਨਹੀਂ ਹੈ ਕੋਈ ਮੇਰੀ ਬੇਨਤੀ ਨਹੀਂ ਹੈ ਮੇਰਾ ਹੁਕਮ ਹੈ ਮੰਨਣਾ ਹੀ ਤੇ ਗੱਲ ਕਰ ਅਹ ਮੋਰ ਆ ਗਿਆ ਸੁਨੋ ਤੁਮ ਪਿਆਰੇ ਬਿਨਾ ਸ਼ਸਤਰ ਕੇ ਸੰਗ ਦੇਵੋ ਨਾ ਦਿਦਾਰੇ ਮੈਂ ਉਸ ਵਕਤ ਖੜਾ ਹੋ ਗਿਆ ਮੈਂ ਪ੍ਰਕਰਮਾ ਅਰੰਭ ਕੀਤੀਆਂ ਜਿਹੜੀਆਂ ਪਹਿਲੇ ਪ੍ਰਕਰਮਾ ਮੈਂ ਛੋੜ ਦਿੱਤੀਆਂ ਮੱਥਾ ਟੇਕ ਕੇ ਦਰਵਾਜ਼ੇ ਤੇ ਮੈਂ ਕਹ ਗੁਰੂ ਮੇਰੇ ਕੋਲ ਆਵਗਿਆ ਹੋ ਗਈ ਹੁਲ ਹੋ ਗਈ ਸਮਝ ਨਹੀਂ ਤੇ ਪਾਵਨ ਅੱਜ ਇਹ ਤੂੰ ਮੈਨੂੰ ਸਮਝ ਦਿੱਤੀ ਤੇ ਅੱਜ ਹੀ ਤਰਕ ਪੈਦਾ ਹੋ ਗਏ ਸੀ ਮੇਰੇ ਅੰਦਰ ਇਸ ਪਾਵਨ ਅਸਥਾਨ ਤੇ ਜਿੱਥੇ ਲੋਕੀ ਸ਼ਰਧਾ ਲੈ ਕੇ ਆਨੰਨ ਸ਼ਰਧਾ ਵਧਾ ਕੇ ਜਾਂਦੇ ਨੇ ਇੱਥੇ ਹੀ ਮੇਰੀ ਸ਼ਰਧਾ ਨੂੰ ਠੇਸ ਲੱਗੀ ਇੱਥੇ ਹੀ ਮੇਰੇ ਅੰਦਰ ਤਰਕ ਪੈਦਾ ਹੋਈ ਔਰ ਭਨ ਗੁਰੂ ਗੋਬਿੰਦ ਸਿੰਘ ਅਹਕਲਗੀ ਦਰਪਤਾ ਤੋਂ ਆਪ ਹੀ ਇਸ ਤਰਕ ਨੂੰ ਦੂਰ ਕੀਤਾ ਹੈ ਔਰ ਆਪ ਹੀ ਸਮਝ ਦਿੱਤੇ ਮੈਂ ਪ੍ਰਕਰਮਾ ਅਰੰਭ ਕੀਤੀ ਨਾ ਉਹ ਦੇਖਣ ਵਾਲੇ ਵੀ ਹੈਰਾਨ ਸੰ ਜਦੋਂ ਪ੍ਰਕਰਮਾ ਹੋ ਰਹੀ ਸੀ ਉਹਨੂੰ ਤੇ ਕੰਬਕਤ ਖੜਾ ਰਿਹਾ ਤੇ ਹੁਣ ਪ੍ਰਕਰਮਾ ਪਿਆ ਕਰਦਾ ਮੈਂ ਚਾਰ ਦਫਾ ਹੀ ਪ੍ਰਕਰਮਾ ਕੀਤੀ 12 ਵਾਰ ਮੱਥਾ ਟੇਕਿਆ ਆਪਣੀ ਭੁੱਲ ਬਖਸ਼ਾਈ ਹਾਂ ਸਿੰਘ ਦਾ ਗੁਰੂ ਤੇ ਸ਼ਸਤਰ ਸਿੱਖ ਦਾ ਗੁਰੂ ਸ਼ਬਦ ਹੈ ਸਿੰਘ ਦਾ ਗੁਰੂ ਸ਼ਸਤਰ ਹੈ ਸਿੱਖ ਦਾ ਜਨਮ ਹੈ ਸ਼ਬਦ ਦੀ ਵਿਚਾਰ ਤੋਂ ਸਿੰਘ ਦਾ ਜਨਮ ਹੈ ਗੁਰੂ ਦੀ ਤਲਵਾਰ ਤੋਂ ਜੋ ਵਿਸਾਖੀ ਵਾਲੇ ਦਿਨ ਸ੍ਰੀ ਕੇਸਗੜ੍ਹ ਸਾਹਿਬ ਦੇ ਚ ਬਿਆਨ ਚੋਂ ਨਿਕਲੀ ਸੀ ਉੱਥੋਂ ਹੀ ਸਿੰਘ ਦਾ ਜਨਮ ਹੈ ਸਿੱਖ ਸਾਡੀ ਆਤਮਾ ਹੈ ਸਿੰਘ ਸਾਡਾ ਸਰੂਪ ਹੈ ਇੰਜ ਕਹੋ ਸਿੱਖ ਸਾਡਾ ਸੁਭਾਅ ਹੈ ਸਿੰਘ ਸਾਡਾ ਸਰੂਪ ਹੈ ਦੌ ਰੂਪ ਉਹਨਾਂ ਦਾ ਸੁਭਾਅ ਤੇ ਰੂਪ ਰੂਪ ਸਾਡਾ ਸਿੰਘ ਹੈ ਸੁਭਾਅ ਸਾਡਾ ਸਿੱਖ ਹੈ ਸਾਡੇ ਸੁਭਾਅ ਦੇ ਵਿੱਚ ਗੁਰੂ ਦੀ ਵਿਚਾਰ ਹੈ ਅਸੀਂ ਗੁਰੂ ਦੀ ਵਿਚਾਰ ਦੇ ਮੁਤਾਬਕ ਵਿਚਰਦੇ ਹਾਂ ਜਗਤ ਨਾਲ ਸੰਬੰਧ ਜੋੜਦੇ ਹਾਂ ਪਰ ਬਾਹਰੋਂ ਅਸੀਂ ਸਿੰਘ ਗੁਰੂ ਦੇ ਵਿਚਾਰਾਂ ਦੇ ਵਿੱਚ ਪ੍ਰੇਮ ਹੈ ਭਗਤੀ ਹੈ ਦਇਆ ਹੈ ਗਿਆਨ ਹੈ ਵਿਗਿਆਨ ਹੈ ਨਿਰਵੈਰਤਾ ਹੈ ਨਿਰਭੈਤਾ ਹੈ ਕਲਾ ਹੈ ਸੰਗੀਤ ਹੈ ਗੁਰੂ ਦੇ ਵਿਚਾਰਾਂ ਇਹ ਸਿੱਖ ਕੁੱਲ ਚਾਹੀਦਾ ਨਹੀਂ ਤੇ ਸਿੱਖ ਨਹੀਂ ਹੈ ਵੇ ਮਰਜ਼ ਕਰਾਂ ਜੇ પ્રેમ ਨਹੀਂ ਹੈ ਭਗਤੀ ਨਹੀਂ ਹੈ ਦਇਆ ਨਹੀਂ ਹੈ ਨਿਰਵੈਰਤਾ ਨਹੀਂ ਹੈ ਨਿਰਭੈਤਾ ਨਹੀਂ ਹੈ ਸਿੱਖ ਨਹੀਂ ਹੈ ਜਿੱਥੀ ਸਿੱਖਿਆ ਗੁਰੂ ਵਿਚਾਰ ਉਹ ਸਿੱਖ ਹੈ ਜਿਹਦਾ ਗੁਰੂ ਦੀ ਵਿਚਾਰ ਤੋਂ ਜਨਮ ਹੋਇਆ ਜਦ ਅਸੀਂ ਕਹਿੰਦੇ ਹਾਂ ਨਾ ਇਹ ਫਲਾਣਾ ਬੰਦਾ ਬਦਲ ਗਿਆ ਹੈ ਕੀ ਬਦਲਿਆ ਹੱਥ ਪੈਰ ਬਦਲ ਗਏ ਨੇ ਮੂੰਹ ਮੱਥਾ ਬਦਲ ਗਏ ਕੁਝ ਵੀ ਨਹੀਂ ਬਦਲਿਆ ਵਿਚਾਰ ਬਦਲ ਗਏ ਨੇ ਸੋਚਣੀ ਬਦਲ ਗਈ ਸੋਚਣੀ ਦੇ ਬਦਲਦਿਆਂ ਸਭ ਕੁਝ ਬਦਲ ਜਾਂਦਾ ਹੈ ਕਹਿੰਦੇ ਆ ਤੇ ਮਨਮੁਖ ਹੁੰਦਾ ਸੀ ਗੁਰਮੁਖ ਹੋ ਗਿਆ ਤੇ ਜੋ ਹੁਣ ਗੁਰਮੁਖ ਹੋ ਗਿਆ ਤੇ ਕੋਈ ਮੋਰ ਦੇ ਪੰਖ ਲੱਗ ਗਏ ਨੇ ਜਦ ਮਨਮੁਖ ਸੀ ਤੇ ਸਿਰ ਦੇ ਤੇ ਕੋਈ ਸਿੰਘ ਲੱਗੇ ਹੋਏ ਸਨ ਨਹੀਂ ਵਿਚਾਰ ਬਦਲ ਗਏ ਸੋਚਣੀ ਬਦਲ ਗਈ ਹੈ ਅੰਦਰ ਦੀ ਦੁਨੀਆ ਬਦਲ ਗਈ ਹੈ ਮਨਮੁਖ ਹੁੰਦਾ ਸੀ ਗੁਰਮੁਖ ਹੋ ਗਿਆ ਦੁਸ਼ਟ ਹੁੰਦਾ ਸੀ ਦਿਆਲੂ ਹੋ ਗਿਆ ਦੁਰਾਚਾਰੀ ਆਉਂਦਾ ਸੀ ਪਰ ਉਪਕਾਰੀ ਹੋ ਗਿਆ ਅੰਦਰ ਦੀ ਦੁਨੀਆ ਬਦਲ ਗਈ ਸਿੱਖ ਸਿੱਖ ਦਾ ਜਨਮ ਹੈ ਸ਼ਬਦ ਦੇ ਵਿਚਾਰ ਤੋਂ ਗੁਰੂ ਦੀ ਵਿਚਾਰ ਤੋਂ